ਮਨਜੋਗ ਡੀਜੀਪੀ ਪੰਜਾਬ ਤੇ ਮਨਜੋਗ ਡੀਆਈਜੀ ਪਟਿਆਲਾ ਰੈਂਚ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅੰਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਉਸੇ ਮਹਿਮ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀ ਆਨਜ ਨੈਟਵਰਕ ਨੂੰ ਬਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗਵਾਂਡੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ ਇਹ ਪਾਤਸੋں ਏਰੀਏ ਚ ਅਫੀਸ਼ੀਅਲ ਸੀਕ੍ਰੀਟ ਐਕਟਸ ਦਾ ਮਕਦਮਾ ਸੀ ਦਰਜ ਕੀਤਾ ਹੈ ਇਹਦਾ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਨਰਲ ਸਿੰਘ ਹੈਗਾ ਬੇਸਿਕਲੀ ਇਹਨੂੰ ਗਵਾਂਡੀ ਮੁਲਕ ਦੀ ਕੰਟਰੀਆਂ ਨੇ ਹੰਮਿਤ ਰੈਕ ਕੀਤਾ ਸੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਰਾਹੀਂ ਔੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ trap ਕੀਤਾ ਗਿਆ ਜਦੋਂ ਇਹ ਹਨੀ trap ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ WhatsApp ਨੰਬਰ ਐਕਟੀਵੇਟ ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗੁਆਂਡੀ ਮੁਲਕ 'ਚ ਬੈਠੇ ਜਿਹੜੇ ਦੇਸ਼ ਵਿਰੋਧੀ ਅੰਸਾਰਾ ਹੋਸ ਇੰਡੀਅਨ WhatsApp ਨੰਬਰ ਦੀ ਵਰਤੋਂ ਕਰ ਸਕਣ ਉਸ ਤੋਂ ਬਾਅਦ ਇਹਨੂੰ ਕਿਹਾ ਗਿਆ ਕਿ ਮਿਲਟਰੀ ਦੀ ਮੂਵਮੈਂਟ ਤੇ ਮਿਲਟਰੀ ਕੈਂਪ ਦੀ ਇੰਟਰਨਮੈਂਟ ਦੀ ਲੋਕੇਸ਼ਨਾਂ ਉਹਨਾਂ ਦੀ ਫੋਟੋਆਂ ਵਗੈਰਾ ਇਹ ਤੋਂ ਮੰਗਵਾਈਆਂ ਜਾਂਦੀਆਂ ਸੀ ਉਹਦੇ ਬਾਬਤ ਇਹਨੂੰ ਫਾਈਨੈਂਸ਼ੀਅਲੀ ਜਿਹੜੇ ਬੈਨੇਫਿਟ ਉਹ ਦਿੱਤੇ ਜਾਂਦੇ ਸੀ ਅਸੀਂ ਇਹਦੇ ਮੋਬਾਈਲ ਫੋਨ ਵੀ ਰਿਕਵਰ ਕਰ ਲਏ ਜਿਵੇਂ ਰਾਹੀਂ ਇਹ ਸੈਂਸਿਟਿਵ ਇਨਫੋਰਮੇਸ਼ਨ ਗਵਾਂਡੀ ਮੁਲਕ ਚੁਪੇਜ ਰਿਹਾ ਸੀ ਤੇ ਅਸੀਂ ਇਹਨੂੰ ਹੋਰ ਵੀ ਡੂੰਘਾਈ ਨਾਲ ਇਸ ਪੂਰੇ ਮਾਮਲੇ ਦੀ ਪੜਤਾਲ ਕਰਾਂਗੇ ਸੈਂਟਰਲ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ ਤੇ ਇਹਦੇ ਨਾਲ ਜਿਹੜੇ ਕਿ ਗਵਾਂਡੀ ਮੁਲਕ ਪਾਕਿਸਤਾਨ 'ਚ ਬੈਠੇ ਬੇਸ਼ਰੂਦੀ ਭਾਰਤ ਵਿਰੋਧੀ ਅਨਸਰ ਨੇ ਉਹਨਾਂ ਨੂੰ ਕਾਫੀ ਇੱਕ ਝਟਕਾ ਵੀ ਲੱਗਿਆ ਤੇ ਥੱਲ ਵੀ ਪਊਗੀ ਕਿਉਂਕਿ ਇਹੋ ਜੇ ਹਨੀ ਟ੍ਰੈਪ ਕਰਕੇ ਉਸ ਤੋਂ ਬਾਅਦ ਆਪਣੇ ਮਾਇਆ ਜਾਲ 'ਚ ਫਸਾ ਕੇ ਉਹਨਾਂ ਨੂੰ ਪੈਸੇ ਵਗੈਰਾ ਦੇ ਕੇ ਜਿਹੜੀ ਸਾਡੀ ਭਾਰਤੀ ਫੌਜ ਦੀ ਮਿਲਟਰੀ ਏਰੀਆ ਦੀ ਕੰਟਰੋਲਮੈਂਟ ਵੀ ਜਿਹੜੀ ਬਹੁਤ ਹੀ ਸੈਂਸਿਟਿਵ ਤੇ ਸੰਜੀਦਾ ਇਨਫੋਰਮੇਸ਼ਨ ਹੁੰਦੀ ਹੈ ਇਹ ਉਥੇ ਲੀਕ ਕਰਦਾ ਸੀ ਤੇ ਮੋਬਾਈਲ ਫੋਰੈਂਸਿਕਸ ਵੀ ਅਸੀਂ ਕਰਾਵਾਂਗੇ ਦੀ ਸਾਇੰਟਿਫਿਕ ਤਰੀਕੇ ਨਾਲ ਵੀ ਸਾਰੀ ਜਾਂਚ ਕੀਤੀ ਜਾਊਗੀ ਤਾਂਕਿ ਇਸ ਨੈਟਵਰਕ 'ਚ ਹੋਰ ਵੀ ਜਿਹੜੇ ਕੋਈ ਇਹੋ ਜਿਹੇ ਲੋਕ ਇਨਵੋਲਡ ਆ ਜਿਹੜੇ ਕਿ ਗਵਾਂਡੀ ਮੁਲਕ ਨੂੰ ਕੋਈ ਸੰਜੀਦਾ ਇਨਫੋਰਮੇਸ਼ਨ ਸਪੇਜਦੇ ਉਹ ਵੀ ਅਸੀ ਅਰੈਸਟ ਕਰਾਇਆ ਇੰਡਿਸਟੂ ਪਿਛਲੇ 1.5 ਸਾਲ ਤੋਂ ਇਸ ਕੰਮ 'ਚ ਲੱਗਿਆ ਸੀ ਜੀ ਪਾਕਿਸਤਾਨ ਦੇਖਿਆ ਜੀ ਤੇ ਅਜੇ ਵੀ ਟਰੈਵਲ ਹਿਸਟਰੀ ਅਸੀਂ ਖੰਗਾਲ ਰਹੇ ਹਾਂ ਪਰੰਤੂ ਇਹ ਗੱਲ ਕਲੀਅਰ ਆ ਕਿ ਇਹਦਾ ਪਾਰ ਕਾਫੀ ਲਿੰਗੇਜ ਸੀਗਾ ਤੇ ਇਹ ਆਪਣੀ ਜਿਹੜੀ ਵੀ ਇਨਫੋਰਮੇਸ਼ਨ ਆ ਉਹ ਪਾਰ ਜਿਹੜੀ ਆ ਭੇਜ ਰਿਹਾ ਸਪੋਰਟਮੈਂਟੀ ਕੀ ਹੋਈ ਲੱਗਦੀ ਦੇਖੋ ਜੀ ਹੁਣ ਤੱਕ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਤੇ ਕੰਟੋਨਮੈਂਟ ਏਰੀਆ ਦੀ ਲੋਕੇਸ਼ਨਾਂ ਕੰਟੋਨਮੈਂਟ ਏਰੀਆ ਦੀ ਫੋਟੋਆਂ ਵਗੈਰਾ ਸਾਨੂੰ ਮਿਲੀਆਂ ਹਨ ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਕੀ ਕੰਟੋਨਮੈਂਟ ਏਰੀਆ ਦੇ ਅੰਦਰ ਇਹੋ ਜਿਹਾ ਕੋਈ ਦਾ ਸੋਰਸ ਸੀਗਾ ਜਿਹੜਾ ਕੰਟੋਨਮੈਂਟ ਏਰੀਆ ਤੋਂ ਅੰਦਰ ਵੀ ਕੋਈ ਮੈਨੂੰ ਕੋਈ ਡਾਕੂਮੈਂਟ ਜਾਂ ਇਨਫੋਰਮੇਸ਼ਨ ਦੇ ਰਿਹਾ ਸੀ ਉਹ ਵੀ ਅਸੀਂ ਦੇਖਾਂਗੇ ਇਹ ਬੇਸਿਕਲੀ ਜੀ ਇਹਦਾ ਕੋਈ ਖਾਸ ਕ੍ਰਿਮਨਲ ਪਿਛੋਕੜ ਤੇ ਹੈਗਾ ਨਹੀਂ ਇਹ ਆਮ ਛੋਟਾ ਮੋਟਾ ਵਪਾਰੀ ਸੀਗਾ ਪਰੰਤੂ ਅਸੀਂ ਕਾਫੀ ਸਮੇਂ ਤੋਂ ਇਹ ਵੀ ਕਿਉਂਕਿ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਛਕੀ ਸੀਗੀਆਂ ਤੇ ਸਾਈਬਰ ਪੈਟਰੋਲਿੰਗ ਯੂਨਿਟ ਜਿਹੜੀ ਆ ਉਹ ਅਸੀਂ ਇਹਨੂੰ ਮਾਨੀਟਰ ਕਰ ਰਹੇ ਸੀ ਤੇ ਫਾਈਨਲੀ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਐਸਪੀ ਡੀ ਗੁਰਬੰਸ ਪੈਂਸ ਡੀਐਸਪੀ ਨਾਵਾ ਤੇ ਐਸਐਚਓ ਪਾਕਸੋਂ ਗੁਰਪ੍ਰੀਤ ਖੰਡਾ ਨੇ ਕਾਫੀ ਬੀਚ ਐਫਰਟ ਕਰਕੇ ਨੂੰ ਰੌਂਗ ਦੇ। ਦੇਖੋ ਜਦੋਂ ਵੀ ਕੋਈ ਅਜਿਹਾ ਸ਼ਖਸ ਫੜਿਆ ਜਾਂਦਾ ਆ ਜਿਹਦਾ ਗਵਾਂਡੀ ਮੁਲਕ 'ਚ ਕੋਈ ਇਨਫੋਰਮੇਸ਼ਨ ਦੇ ਆਦਾਨ-ਪ੍ਰਦਾਨ ਦਾ ਰੂਲ ਉਹਦਾ ਸਾਹਮਣੇ ਆਉਂਦਾ ਹੈ ਕਿ ਅਸੀਂ لازਮੀ ਤੌਰ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਇੰਟਰੋਗੇਸ਼ਨ ਚ ਸੈਂਟਰਲ ਏਜੰਸੀਜ਼ ਨੂੰ ਵੀ ਸ਼ਾਮਿਲ ਕੀ। ਹਾਂ ਜੀ ਕੋਈ ਦੋ ਤਿੰਨ ट्रांजੈਕਸ਼ਨਸ ਕੋਈ 20000 ਕੋਈ 30000 ਦੀਆਂ ਸਾਹਮਣੇ ਆਈਆਂ। ਕਿ ਅਸੀਂ ਉਹ ਫਾਈਨੈਂਸ਼ੀਅਲ ਨੈਟਵਰਕ ਦੀ ਪੂਰਾ ਹਾਂ ਕੋਈ ਰਹਿਮਾਨੇ ਤੇ ਪਿੰਡ ਇਹ ਪਾਸ ਹੁੰਦਾ ਹੀ ਜਾਣ ਵਾਲਾ। ਸਰ ਅੱਜ ਦੇ ਨੌਜਵਾਨ ਨੂੰ ਤੁਸੀਂ ਸਨੇਹਾ ਜਿਹਾ ਚਾਹੋਗੇ ਆਪਣੇ ਵੱਲੋਂ ਤੁਸੀਂ ਬਹੁਤ ਦੇਖੋ ਜੀ ਮੈਂ ਇਹ ਸਨੇਹਾ ਦੇਵਨ ਚਾਹਾਂਗਾ ਕਿ ਸੋਸ਼ਲ ਮੀਡੀਆ ਇੱਕ ਦੁਧਾਰ ਦੀ ਤਲਵਾਰ ਆ। ਸੋਸ਼ਲ ਮੀਡੀਆ ਤੇ ਤੁਹਾਨੂੰ ਕਿਸੇ ਪ੍ਰਕਾਰ ਦੇ ਮਾਇਆ ਜਾਲ, ਸਿਹਾਨੀ ਡਰਾਪ ਚ ਫਸਾ ਸਕੀ। ਜੇਕਰ ਪੰਜਾਬ ਵਿਰੋਧੀ ਤੇ ਦੇਸ਼ ਵਿਰੋਧੀ ਤਾਕਤਾਂ ਜੜੀਆਂ ਨੇ ਕੋਈ ਵੀ ਇਹੋ ਜੀ ਘਟਨਾ ਨੂੰ ਅੰਜਾਮ ਤੁਹਾਡੇ ਰਾਹੀਂ ਦਿੰਦੀਆਂ ਨੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਇਸ ਕਰਕੇ ਸੋਸ਼ਲ ਮੀਡੀਆ ਪਲੈਟਫਾਰਮਸ ਦੀ ਵਰਤੋਂ ਜਿਹੜੀ ਆ ਉਹ ਬੜੀ ਸਾਵਧਾਨੀ ਨਾਲ